ਜਿਸ ਪ੍ਰੋਲਸਿੰਗ ACP ਸੈਟਰਲ ਇਹ ਆਪਦੇ ਨਾਦਰ ਨੂੰ ਵੀ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਲੱਗ ਰਿਹਾ ਹੈ ਕਿ ਇੱਕ ਦੁਕਾਨ ਦੇ ਉੱਤੇ ਕੁਝ ਲੋਕਾਂ ਨੇ ਆ ਕੇ ਅਟੈਕ ਕੀਤਾ ਹੈ। ਉਹਦੇ ਸਬੰਧ ਵਿੱਚ ਕੱਲ ਸਾਡੇ ਕੋਲ ਇੱਕ ਕੇਸ ਰਿਪੋਰਟਡ ਹੋਇਆ ਸੀਗਾ ਕਿ ਦੱਤਿਆਂ ਵਾਲੀ ਦੁਕਾਨ ਜਿਹੜੀ ਛਾਸੀ ਮਾਰਕੀਟ ਦੇ ਵਿੱਚ ਆ ਉਹਦੇ ਵਿੱਚ ਕੋਈ ਝਗੜਾ ਹੋਇਆ ਹੈ ਜਿਹਦੇ ਸਬੰਧ ਵਿੱਚ ਪੁਲਿਸ ਫੋਰਟੀ ਤੁਰੰਤ ਮੌਕੇ ਤੇ ਪਹੁੰਚੀ ਸੀਗੀ। ਜੋ ਤਸਦੀਕ ਕੀਤਾ ਉਹਦੇ ਵਿੱਚ ਇਹ ਸੀਗਾ ਭਗਵਾਨ ਦਾਸ ਦੀ ਕਪੜੇ ਦੀ ਦੁਕਾਨ ਇਪੋਗਵੰਦਾਸ ਦਾ ਪੋਤਰਾ ਜਿਹੜਾ ਨਾ ਬੱਟੀ ਨਾ ਪਤਾ ਚੱਲਿਆ ਹੈ ਉਹਦਾ ਸ਼ਾਦੀ ਹੋਈ ਸੀਗੀ ਸ਼ਾਦੀ ਤੋਂ ਬਾਅਦ ਉਹ ਜਲਦੀ ਹੀ ਆਪਣੇ ਜਿਹੜਾ ਪਾਈਸ ਦੇ ਨਾਲ ਕੋਈ ਜੋ ਸਪੂਟ ਪੈ ਗਿਆ ਸੀਗਾ ਇਹਨਾਂ ਦੇ ਆਪਸ ਵਿੱਚ ਕੋਈ ਝਗੜਾ ਚੱਲਦਾ ਸੀਗਾ ਤੇ ਕੱਲ ਇਸੇ ਝਗੜੇ ਦੇ ਦੌਰਾਨ ਹੀ ਲੜਕੀ ਤੇਰੇ ਲੋ ਆ ਕੇ ਤੇ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਅਟੈਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਸਟਾ ਲਾਈਆਂ ਗਈਆਂ ਨੇ ਇਹ ਬੰਦੇ ਇੰਜਰਡ ਹੋਏ ਸੀਗੇ ਇਹਨਾਂ ਨੂੰ ਕੱਲ ਵੀ ਬਿਆਨ ਲਗਾਉਣ ਵਾਸਤੇ ਕਿਹਾ ਸੀਗਾ ਇਹਨਾਂ ਨੇ ਕੱਲ ਕੋਈ ਬਿਆਨ ਨਹੀਂ ਲਿਖਾਇਆ ਤੇ ਹਾਲੇ ਤੱਕ ਇਹਨਾਂ ਲੋ ਕੋਈ ਬਿਆਨ ਨਹੀਂ ਕਿਸੇ ਦੇ ਖਲਾਫ ਵੀ ਲਿਖਾਇਆ ਗਿਆ ਲੇਕਿਨ ਪੁਲਸ ਲੋਗ ਵੈਟ ਰੀਕ ਕੀਤਾ ਜਾ ਰਿਹਾ ਪਰ ਤੇ ਜਦੋਂ ਵੀ ਇਹਨਾਂ ਨੂੰ ਕੋਈ ਬਿਆਨ ਲਿਖਾਇਆ ਜਾਊਗਾ ਤੇ ਇੱਥਾਂ ਤੇੜੀ ਉਹ ਜਿਹਦੇ ਖਿਲਾਫ ਬੰਦ ਵੀ ਕਾਫੀ